ਭਾਜੀ ਨੇ ਮੈਨੂੰ ਕਿਹਾ, ਉਹ ਮੈਂ ਖਲੋਤੀ ਹਾਂ, ਮੈਂ ਆਪਣੇ ਬ੍ਰਦਰ ਫੋਨ ਕਰਦੀ ਹਸਬੈਂਡ ਨੂੰ, ਠੀਕ ਹੈ, ਤੇ ਅਚਾਨਕ ਹੀ ਇਹਨਾਂ ਨੇ ਫੋਨ ਮੈਨੂੰ ਕਿਹਾ ਪ੍ਰਸ਼ਾਦ ਘੱਲ ਦਿਓ। ਇਹਨਾਂ ਨੇ ਭਾਜੀ ਨੇ ਕਿਹਾ ਕਿ ਪ੍ਰਸ਼ਾਦ ਦਿਓ, ਤੇ ਭਾਜੀ ਦੂਜੇ ਪ੍ਰਸ਼ਾਦ ਦੇ ਭਾਜੀ ਨੇ ਪ੍ਰਸ਼ਾਦ ਫੜਾਇਆ ਮੈਨੂੰ, ਤੇ ਵਿੱਚੋਂ ਅਚਾਨਕ ਕਹਿੰਦੇ ਤੂੰ ਚੈੱਕ ਕਰ ਮੁੰਦਰੀ ਤੇ ਨਹੀਂ ਹੈਗੀ। ਮੈਂ ਚੈੱਕ ਕੀਤੀ ਬਾਬਾ ਜੀ ਦੇ ਪ੍ਰਸ਼ਾਦ ਦੇ ਤੌਰ ਤੇ ਮੁੰਦਰੀ ਮਿਲੀ।
ਲੋਕਲ ਸੀ ਰਹਿਣ ਵਾਲੇ?
ਹਾਂਜੀ, ਲੋਕਲ ਡਾਕਾ ਮਹੱਲੇ ਚੋਂ।
ਪਹਿਲੀ ਵੀ ਆਏ ਜਾਂ ਪਹਿਲਾਂ ਤੁਸੀਂ
ਨਹੀਂ, ਅੱਗੇ ਵੀ ਆਉਂਦੇ ਆ, ਰਾਤੀ ਵੀ ਆਈ ਹਾਂ ਮੈਂ ਇੱਥੇ, ਬਾਬਾ ਜੀ ਦਾ ਦਰਸ਼ਨ ਕਰਕੇ ਗਈ ਹਾਂ। ਮੱਥਾ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਾਬਾ ਜੀ ਦੇ ਪ੍ਰਸ਼ਾਦ ਮਿਲਿਆ ਮੈਨੂੰ।
ਅੱਛਾ, ਇਹ ਡਾਕਖਾਨਾ ਚੌਂਕ ਦੀ ਟੀਮ ਹੈ ਜੀ, ਜੋ ਕੰਮ ਕਰ ਰਹੀ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਭਾਜੀ।
ਵਧੀਆ ਕਰ ਰਹੇ?
ਹਾਂਜੀ, ਬਹੁਤ ਵਧੀਆ ਕਰਦੀ ਹੈ। ਰਾਤੀ ਵੀ ਬਹੁਤ ਕੁਛ ਇਹਨਾਂ ਨੇ ਕੀਤਾ, ਮੈਂ ਆਈ ਹਾਂ, ਡਾਂਸ ਵੀ ਕੀਤਾ, ਠੀਕ ਹੈ।
ਅੱਛਾ, ਕਈਆਂ ਦੇ ਮਨ 'ਚ ਹੁੰਦਾ ਕਿ ਇਹ ਜਿੱਦਾਂ ਆਪਣੇ ਕਿਸੇ ਬੰਦੇ ਦੀ ਮੁੰਦਰੀ ਕੱਢਦੇ ਆ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ?
ਨਹੀਂ, ਇਹ ਅਜੇ ਤੱਕ ਨਹੀਂ ਸੋਚਿਆ ਕਦੀ, ਕਿਉਂਕਿ ਮੇਰੇ 3-4 ਸਾਲ, 5, ਮਤਲਬ 7-8 ਸਾਲ ਹੋ ਗਏ ਵਿਆਹ ਨੂੰ, ਮੈਂ ਦੋ ਤਿੰਨ ਵਾਰੀ ਇੱਧਰ ਆਈ ਹਾਂ। ਰਾਤ ਨੂੰ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਠੀਕ ਹੈ, ਦੇਖ ਕੇ ਜਾਂਦੇ ਹਾਂ, ਜੋ ਮਤਲਬ ਜੋ ਸ਼ਰਧਾ ਉਹ ਤੇ ਚੜ੍ਹਾ ਜਾਂਦੇ ਬਾਬਾ ਜੀ ਦੇ।
ਤੁਸੀਂ ਲਾਈਨ 'ਚ ਲੱਗੇ ਸੀ?
ਨਹੀਂ, ਮੈਂ ਲਾਈਨ 'ਚ ਨਹੀਂ ਲੱਗੀ, ਠੀਕ ਹੈ। ਪਹਿਲਾਂ ਮੈਂ ਲਾਈਨ 'ਚ ਲੱਗੀ ਹਾਂ, ਐਕਚੁਅਲੀ ਥੋੜ੍ਹੀ ਪਤਾ ਵੀ ਜੈਂਟਸ ਨੇ ਕੀਤੀ, ਮੈਂ ਪਿੱਛੇ ਚਲ ਗਈ ਵਾਪਸ, ਠੀਕ ਹੈ। ਫਿਰ ਦੁਬਾਰਾ ਆਣ ਕੇ ਮੈਂ ਪਰਲੇ ਪਾਸੇ ਖਲੋਤੀ ਹਾਂ, ਮੈਂ ਕਰਦੀ ਵੀ ਫੋਨ, ਤੇ ਅਚਾਨਕ ਭਾਜੀ ਕਹਿੰਦੇ ਇਹਨਾਂ ਪ੍ਰਸ਼ਾਦ ਖਲੋਤੇ ਹੋਏ ਆ, ਤੇ ਇਹਨਾਂ ਪ੍ਰਸ਼ਾਦ ਨਹੀਂ ਫੜਾਇਆ ਤੇ ਬਾਬਾ ਜੀ ਦਾ ਪ੍ਰਸ਼ਾਦ।
ਅਸੀਂ 2 ਕੁਇੰਟਲ ਦਾ ਲੱਡੂ ਸ਼ੁਰੂ ਕੀਤਾ ਸੀਗਾ ਔਰ ਉਸ ਤੋਂ ਬਾਅਦ ਇੱਕ ਸੋਨੇ ਦੀ ਮੁੰਦਰੀ ਨਾਲ ਸ਼ੁਰੂ ਕਰ ਦਿੱਤੀ ਸੀਗੀ ਔਰ ਅੱਜ ਤੱਕ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਰੀਤ ਚੱਲੀ ਆਉਂਦੀ ਪਈ ਹੈ ਔਰ ਇਹ ਹਰ ਸਾਲ ਜਿਨ੍ਹਾਂ ਦੇ ਉੱਪਰ ਬਾਬਾ ਜੀ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਇਹ ਸੋਨੇ ਦੀ ਮੁੰਦਰੀ ਮਿਲਦੀ ਹੈ। ਇਹ ਬਾਬਾ ਜੀ ਦੀ ਅਪਾਰ ਕਿਰਪਾ ਵਾ ਸਾਡੇ ਲੰਗਰ ਡਾਕਖਾਨਾ ਚੌਂਕ ਲੰਗਰ ਕਮੇਟੀ ਦੇ ਉੱਪਰ ਕਿ ਜਿਹੜਾ ਉਹ ਇਹਨਾਂ ਨੂੰ, ਇਸ ਲੰਗਰ ਨੂੰ ਬਹੁਤ ਹੀ ਉਚਾਈਆਂ ਤੇ ਲੈ ਕੇ ਜਾ ਰਹੇ ਨੇ ਤੇ ਅਸੀਂ ਸ਼ਹਿਰ ਵਾਸੀਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਨੂੰ ਸਹਿਯੋਗ ਦਿੰਦੇ ਆ ਔਰ ਸਾਡੇ ਨਾਲ ਰਲ ਕੇ ਇਸ ਲੰਗਰ ਨੂੰ ਵਰਤਾਉਣ ਵਾਸਤੇ ਔਰ ਇਹ ਸਾਰੀ ਸੰਗਤ ਨੂੰ ਖਵਾਉਣ ਦੇ ਵਿੱਚ ਵੀ, ਪਰੋਸਣ ਦੇ ਵਿੱਚ ਵੀ ਸਾਡਾ ਮਦਦ ਕਰਦੇ ਨੇ।
ਸ਼੍ਰੀ ਬਾਬਾ ਲਾਲ ਜੀ, ਇਹ ਬੜੀ ਧੂਮਧਾਮ ਨਹੀਂ ਕਹਿ ਸਕਦੇ, ਸੁਪਰ ਡੁਪਰ ਕਹਿ ਸਕਦੇ ਹਾਂ ਅਸੀਂ, ਬਲਕਿ ਸੁਪਰ ਤੋਂ ਵੀ ਉੱਪਰ ਹੈ। ਇਹ ਹਮੇਸ਼ਾ ਜੋ ਹੈ ਬਾਬਾ ਲਾਲ ਜੀ ਦੇ ਜੋ ਆਸ਼ੀਰਵਾਦ ਪ੍ਰਾਪਤ ਜਿਹੜੀ ਹੈ ਕਮੇਟੀ ਹੈਗੀ ਹੈ, ਹਮੇਸ਼ਾ ਆਪਣੇ ਜੀ ਜਾਨ ਦੇ ਨਾਲ ਜੋ ਇਹਦਾ ਆਯੋਜਨ ਕਰਦੀ ਹੈ। ਲੇਕਿਨ ਅੱਜ ਦੇਖ ਰਹੇ ਹਾਂ ਕਿ ਅੱਜ ਤੇ ਹਰ ਸਾਲ ਨਾਲੋਂ ਵੀ ਇੰਪਰੂਵਡ ਹੈ। ਔਰ ਅੱਜ ਦੋ ਅੰਗੂਠੀਆਂ ਜਿਹੜੀਆਂ ਇਹਨਾਂ ਨੇ ਜਿਹੜੇ ਕੀਤੇ, ਇੱਕ ਮੈਮ ਆਏ ਸੀਗੇ ਅੰਮ੍ਰਿਤਸਰ ਤੋਂ, ਉਹਨਾਂ ਨੇ ਇੱਕ ਬਾਬਾ ਲਾਲ ਜੀ ਦੇ ਚਰਨਾਂ 'ਚ ਰੱਖੀ ਹੈ ਔਰ ਉਸ ਤੋਂ ਬਾਅਦ ਇੱਕ ਕਮੇਟੀ ਨੇ ਕੀਤੀ ਹੈ। ਸੋ ਅਗਲੀ ਵਾਰੀ ਵੀ ਬਾਬਾ ਲਾਲ ਜੀ ਨੇ ਅਰੇਂਜਮੈਂਟ ਕਰ ਦਿੱਤਾ ਅੰਗੂਠੀ ਦਾ, ਉਹ ਵੀ ਇੱਕ ਅਨਾਉਂਸ ਕਰ ਗਏ ਨੇ ਉਹ। That means ਕਿ ਬਾਬਾ ਲਾਲ ਜੀ ਨੇ ਕਰਵਾ ਤੇ ਸਭ ਕੁਝ ਆਪੇ ਦੇਣਾ, ਪਰ ਉਹਨਾਂ ਦੇ ਆਸ਼ੀਰਵਾਦ ਜਿਹਨੂੰ ਮਿਲਿਆ ਹੁੰਦਾ, ਇਹ ਉਹਨੂੰ ਹੀ, ਉਹੀ ਕਰਵਾ ਸਕਦਾ। ਸੋ ਇਹ ਕਮੇਟੀ ਨੂੰ ਬਹੁਤ ਬਹੁਤ ਵਧਾਈ ਹੈ ਔਰ ਜੋ ਹੈ ਸਾਡੇ ਸ਼ਹਿਰ ਦੇ ਵਿੱਚ ਜੋ ਹੈ ਉਪਰਾਲਾ ਕਰਦੇ ਨੇ, ਕਿਉਂਕਿ ਦੇਖੋ, ਇੱਕ ਚੀਜ਼ ਮੈਂ ਦੱਸਦਾ ਵਾਂ, ਕਲਯੁੱਗ ਦੇ ਵਿੱਚ ਪਾਪ ਤੇ ਬਹੁਤ ਜ਼ਿਆਦਾ ਹੁੰਦੇ ਨੇ, ਲੇਕਿਨ ਅਗਰ ਪੁੰਨ ਨਾਲ ਨਾਲ ਨਾ ਹੋਣ ਤੇ ਇਹ ਤਬਾਹ ਹੋ ਜੇ। ਔਰ ਇਹ ਪੁੰਨ ਦਾ ਜੋ ਜ਼ਰੀਆ ਬਣੇ ਨੇ ਹੈ ਕਮੇਟੀ ਦੇ ਰਾਜੂ ਜੀ, ਸਾਡੇ ਵੀਨੂ ਭਾਜੀ, ਇਹ ਬਹੁਤ ਹੀ ਮੈਂ ਕਹਿ ਸਕਦਾ ਕਿ ਭਾਗਸ਼ਾਲੀ ਨੇ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਔਰ ਜੋ ਸਮਾਜ ਨੂੰ ਯੋਗਦਾਨ ਦਿੰਦੇ ਨੇ। ਮੇਰੇ ਵੱਲੋਂ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ, ਸਨਾਤਨ ਕ੍ਰਾਂਤੀ ਦਲ ਵੱਲੋਂ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਹਰ ਦੂਜ ਤੇ ਦੋ ਬੱਸਾਂ ਇੱਥੋਂ ਫ੍ਰੀ ਜਾਂਦੀਆਂ ਔਰ ਸੰਗਤ ਨੱਚਦੀ ਗਾਉਂਦੀ ਜਾਂਦੀ ਹੈ ਔਰ ਆਂਦੀ ਭੰਗੜੇ ਪਾਉਂਦੀ ਜਾਂਦੀ ਹੈ। ਔਰ ਇਹ ਬਾਬਾ ਲਾਲ ਜੀ ਦੀ ਬਹੁਤ ਕਿਰਪਾ ਡਾਕਖਾਨਾ ਚੌਂਕ ਕਮੇਟੀ ਦੇ। ਅੱਜ ਦੇਖੋ 2 ਦਿਨ ਲਗਾਤਾਰ ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਅੱਜ ਦੇਖੋ ਪੂਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ੇਸ਼ ਬਣਿਆ। ਔਰ ਅਸੀਂ ਕਹਿੰਦੇ ਹਾਂ ਕਿ ਆਉਣ ਵਾਲੇ ਟਾਈਮ ਤੇ 20 ਸਾਲ ਲਗਾਤਾਰ ਲੰਗਰ ਲਾਉਂਦਿਆਂ ਨੂੰ ਹੋ ਗਿਆ ਤੇ ਆਉਣ ਵਾਲੇ ਟਾਈਮ ਤੇ ਇੱਦਾਂ ਹੀ ਲੰਗਰ ਬਾਬਾ ਲਾਲ ਜੀ ਚਲਾਉਂਦੇ ਰਹਿਣ। ਔਰ ਇਹਨਾਂ ਦੀ ਬੜੀ ਕਿਰਪਾ, ਜਿਹੜਾ ਵੀ ਇੱਥੇ ਬਾਬਾ ਲਾਲ ਜੀ ਦਾ ਮੱਥਾ ਟੇਕ ਕੇ ਗਿਆ, ਉਹ ਝੋਲੀ ਭਰ ਕੇ ਗਿਆ ਕਿ ਨਾ ਕਦੀ ਖਾਲੀ ਗਿਆ। ਔਰ ਲੋਕੀ ਦੇਖੋ ਆਣ ਕੇ ਸਾਨੂੰ ਕਹਿੰਦੇ ਵੀ ਆਹ ਸਟਾਲ ਲਾ ਦਿਓ, ਇਹ ਲਾ ਦਿਓ, ਲੋਕੀ ਸਾਨੂੰ ਪੁੱਛਦੇ ਆ। ਤੇ ਨਹੀਂ ਤੇ ਕਈ ਕਮੇਟੀਆਂ ਬਾਜ਼ਾਰ 'ਚ ਕਾਪੀਆਂ ਲੈ ਕੇ ਉਗਰਾਹੀਆਂ ਕਰਦੀਆਂ। ਸਾਡੀ ਕਮੇਟੀ ਦੀ ਇੱਕੋ ਖਾਸੀਅਤ ਹੈ, ਪ੍ਰਧਾਨ ਕੈਸ਼ੀਅਰ ਕੋਈ ਨਹੀਂ, ਸਭ ਪ੍ਰਧਾਨ, ਸਭ ਕੈਸ਼ੀਅਰ, ਸਭ ਮਹਾਰਾਜ ਦੀ ਕਿਰਪਾ, ਉਹਨਾਂ ਦੇ ਰਹਿਮ ਦੇ ਵਿੱਚ ਸਾਰਾ ਕੰਮ ਕੀਤਾ ਜਾਂਦਾ। ਔਰ ਅੱਜ 30 ਤੋਂ 35 ਸਟਾਲ ਲਗਾਏ ਗਏ ਨੇ। ਔਰ ਰਾਤ ਕੱਲ੍ਹ ਸਵੇਰੇ 8 ਵਜੇ ਦਾ ਲੰਗਰ ਚੱਲਦਾ ਹੋਇਆ 24 ਘੰਟੇ, ਅੱਜ ਵੀ ਸਾਰੀ ਦਿਹਾੜੀ ਚੱਲੇਗਾ ਔਰ ਰਾਤ ਨੂੰ ਸਟਾਲ ਵੀ ਲਾਏ ਜਾਣਗੇ। ਔਰ ਸਾਡਾ ਇੱਥੇ ਕਰਸ਼ਕ ਦਾ ਕੇਂਦਰ 2 ਕੁਇੰਟਲ ਦਾ ਲੱਡੂ, ਜਿਹਦੇ ਵਿੱਚ ਬਾਬਾ ਲਾਲ ਜੀ ਦੀ ਕਿਰਪਾ ਨਾਲ ਇੱਕ ਮੁੰਦਰੀ ਪਾਈ ਜਾਂਦੀ ਸੀ ਔਰ ਹੌਲੀ ਹੌਲੀ ਪਿਛਲੀ ਵਾਰੀ ਦੋ ਵੀ ਪਾਈਆਂ ਤੇ ਐਤਕੀਂ ਵੀ ਦੇਖੋ ਕੀ ਬਣਦਾ ਸ਼ਾਮ ਤੱਕ। ਔਰ ਉਹਨਾਂ ਦੀ ਬੜੀ ਕਿਰਪਾ ਜੇ ਇਸ ਕਮੇਟੀ ਦੇ ਉੱਤੇ। ਲੋਕੀ ਸਾਨੂੰ ਆਣ ਕੇ ਪੁੱਛਦੇ ਆ ਕਿ ਹੋਰ ਕੋਈ ਚੀਜ਼ ਚਾਹੀਦੀ ਦੱਸੋ, ਨਹੀਂ ਤੇ ਆਮ ਕਮੇਟੀਆਂ ਦੇ ਵਿੱਚ ਜਾਓ, ਘੰਟਾ ਲੰਗਰ ਚੱਲਦਾ, 2 ਘੰਟੇ ਸਮਾਪਤੀ। ਸਾਡੇ ਕੋਲ ਲੰਗਰ ਦੀ ਮਹਾਰਾਜ ਇੱਥੇ ਰਾਸ਼ਨ ਇਕੱਠਾ ਹੁੰਦਾ ਔਰ ਮਹਾਰਾਜ ਆਪ ਆਉਂਦੇ ਨੇ, ਪਤਾ ਨਹੀਂ ਕਿਹੜੇ ਵੇਲੇ ਰਾਤ ਨੂੰ ਆਉਂਦੇ ਨੇ, ਉਹ ਹੱਥ ਰੱਖ ਕੇ ਚੱਲ ਜਾਂਦੇ ਆ। ਲੰਗਰ ਇੰਨਾ ਕੁ ਵੱਧ ਜਾਂਦਾ, ਪ੍ਰਸ਼ਾਦ ਇੰਨਾ ਕੁ ਵੱਧ ਜਾਂਦਾ ਕਿ ਲੋਕੀ ਦੇਖਦੇ ਆ ਕਿ ਇੰਨਾ ਰਾਸ਼ਨ ਕਿੱਦਾਂ ਆਉਂਦਾ ਪਿਆ। ਔਰ ਅੱਜ ਕਿਰਪਾ ਡਾਕਖਾਨੇ ਚੌਂਕ ਲੰਗਰ ਕਮੇਟੀ ਦੀ ਹੈ। ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਮਹਾਰਾਜ ਦੇ ਘਰ 10-20 ਰੁਪਏ ਜ਼ਰੂਰ ਚੜ੍ਹਾਓ ਕਿ ਆਉਣ ਵਾਲੇ ਟਾਈਮ ਦੇ ਉੱਤੇ ਬਾਬਾ ਲਾਲ ਜੀ ਦੀ ਕਿਰਪਾ ਹੋਏ ਔਰ ਆਉਣ ਵਾਲੇ ਟਾਈਮ ਤੇ ਸ਼ਹਿਰ 'ਚ ਪਤਾ ਲੱਗੇ ਕਿ ਬਾਬਾ ਲਾਲ ਜੀ ਕਿੰਨੇ ਸੇਵਕ ਔਰ ਕਿੰਨੀ ਇੱਥੇ ਚੜ੍ਹਤ ਹੈਗੀ ਹੈ। ਜੈ ਸ਼੍ਰੀ ਬਾਬਾ ਲਾਲ।